ਪੰਜਾਬ ਦਾ ਉਹ ਅਨੋਖਾ ਪਿੰਡ ਜਿੱਥੇ ਕੁੱਤੇ ਜਿਹੜੇ ਆ ਕਰੋੜਪਤੀ ਨੇ ਤੇ ਉਹਨਾਂ ਦਾ ਰਾਜ ਚੱਲਦਾ।
ਭਗਵਾਨ ਨੂੰ ਭੋਗ ਨਹੀਂ ਪਾਉਂਦੇ, ਆਪਾਂ ਪਾਉਂਦੇ ਹਾਂ ਦਰਵੇਸ਼ਾਂ ਨੂੰ।
ਅੱਛਾ, ਇਹਨਾਂ ਨੂੰ ਫਿਰ ਹੋਕਾ ਦਿੱਤਾ ਜਾਂਦਾ ਜੀ?
ਹਾਂ ਜੀ, ਹੁੱਕਾ ਦਿੱਤਾ ਜਾਂਦਾ।
ਅੱਛਾ, ਅੱਛਾ, ਅੱਛਾ।
ਫੇਰ ਆਪੇ ਉਹ ਆ ਕੇ ਵੀ ਵੱਜਦਾ ਹੈ ਜੀ।
ਵੱਜਦਾ।
ਹਾਂ, ਉਹ ਭਗਵਾਨ ਗਿਰੀ ਨਾਮ ਦੱਸਦਾ, ਕਿਉਂਕਿ ਉਹ ਭਗਵਾਨ ਗਿਰੀ ਮਹਾਰਾਜ ਜੀ ਬੋਲ ਕੇ ਗਏ ਥੇ।
ਅੱਛਾ ਜੀ।
ਲਗਾ ਖਾਂਦੀ ਖਾਂਦੀ ਉਹ 1.25 ਮਣ ਕਹਿੰਦੇ ਅਫੀਮ ਖਾ ਗਈ।
ਉਹਨਾਂ ਕੋਲੋਂ?
ਕੁੱਤੀ।
ਅੱਛਾ ਜੀ, ਕੁੱਤੀ ਅਫੀਮ ਖਾ ਗਈ।
ਹਾਂ, ਰਾਜੇ ਕੋਲ ਅਫੀਮ ਖਤਮ ਹੋ ਗਈ।
ਅੱਛਾ ਜੀ।
ਤੇ ਬਾਬੇ ਨੇ ਪੁੱਛਿਆ ਕੁੱਤੀ ਨੂੰ, "ਹਾਂ ਵੀ ਰੱਜ ਗਈ?" ਅੱਛਾ। ਤੇ ਕੁੱਤੀ ਐਂ ਕਰਦੀ ਸੀ।
ਅੱਛਾ, ਧੰਨਵਾਦ ਹੈ।
ਹਾਂ।
ਮਹਾਰਾਜਾ ਪਟਿਆਲਾ।
ਕਿਸੇ ਨੇ ਵੀ, ਰਾਜਾ ਨੇ ਦੀ ਵੀ ਸਾਨੂੰ।
ਮਹਾਰਾਜਾ ਪਟਿਆਲੇ।
ਯੈਸ।
ਅੱਛਾ।
ਪਟਿਆਲੇ ਵਾਲੇ ਰਾਜੇ ਦਾ ਵੀ ਨਾਮ ਚੱਲਦਾ ਹੈ।
ਕਿਆ ਬਾਤ।
ਚਲਾ ਰਹੇਗਾ ਉਹਦਾ ਨਾਮ।
ਚੱਲਦਾ ਰਹੇਗਾ, ਸਹੀ ਗੱਲ ਹੈ। ਤੇ ਦਰਵੇਸ਼ਾਂ ਦਾ ਰਾਜ ਚੱਲਦਾ, ਤਾਂ ਕਰਕੇ ਮੈਂ ਇੱਥੇ ਆਇਆ ਸੀਗਾ ਤੇ ਮੈਂ ਕਿਹਾ ਚਲੋ ਮੈਂ ਵੀ। ਅੱਛਾ, ਉਹਨੂੰ ਵੜਨ ਨਹੀਂ ਦਿੰਦੇ?
ਇਹੀ ਦਰਵੇਸ਼ ਨਹੀਂ ਵੜਨ ਦਿੰਦੇ।
ਅੱਛਾ, ਇਹ ਦਰਵੇਸ਼ ਵੜਨ ਨਹੀਂ ਦਿੰਦੇ।
ਕਹਿੰਦੇ ਆ ਜੀ ਇਹਨਾਂ ਨੂੰ।
ਜੀ, ਦਰਵੇਸ਼, ਹਾਂ ਜੀ, ਹਾਂ ਜੀ, ਹੈ ਹੀ ਦਰਵੇਸ਼ ਨੇ। ਇਹ ਰਸਤਾ ਜਾਂਦਾ ਡੇਰੇ ਵੱਲ ਨੂੰ ਤੇ ਆਪਾਂ ਡੇਰੇ ਵੱਲ ਚੱਲਾਂਗੇ। ਦੇਖ ਰਹੇ ਹੋ ਕਿੱਡਾ ਬੜਾ ਬੋਹੜ, ਜਿਵੇਂ ਜਿਹੜੇ ਆ ਸੁੱਤੇ ਪਏ ਨੇ ਤੇ ਇੱਧਰ ਕੋਈ ਆਵੇ ਤਾਂ ਇੱਥੇ ਕੋਈ ਆਉਣ ਨਹੀਂ ਦੇਣਾ ਇਹਨਾਂ ਨੇ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਤੇ ਚੱਲਦੇ ਆਂ ਆਪਾਂ ਅੰਦਰ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਆਹ ਦੇਖੋ ਦਰਵੇਸ਼ ਇੱਥੇ ਫਿਰਦੇ ਆ। ਆਪਾਂ ਆਏ ਆ ਜਿੱਥੇ ਕੁੱਤਿਆਂ ਦਾ ਜਿਹੜਾ ਰਾਜ ਚੱਲਦਾ ਹੈਗਾ। ਬੜੇ ਬੜੇ ਇੱਥੇ ਕੁੱਤੇ ਨੇ, ਬਾਹਰਲੇ ਕੁੱਤੇ ਨੂੰ ਕਿਸੇ ਨੂੰ ਇਹ ਇੱਥੇ ਅੰਦਰ ਨਹੀਂ ਆਉਣ ਦਿੰਦੇ ਹੈਗੇ। ਇਹ ਮੈਂ ਸੁਣਿਆ ਸੀ ਜੀ ਇੱਥੇ ਇਹਨਾਂ ਦੇ ਨਾਂ ਤੇ ਜ਼ਮੀਨ ਵੀ ਆ। ਕਿੰਨੀ ਕੁ ਜ਼ਮੀਨ ਹੋਣੀ ਆ ਜੀ?
200 ਵਿੱਘੇ ਬਤਾਵਾਂ ਜੀ ਬਾਕੀ।
ਅੱਛਾ, ਅੱਛਾ ਜੀ, ਇੰਨੀ ਕੁ ਹੈਗੀ ਆ, ਯਾਨੀ 100 ਤੋਂ ਉੱਤੇ ਹੀ ਆ। ਤੇ ਜਿਹੜੀ ਇਹ ਜ਼ਮੀਨ ਆ ਇਹਨਾਂ ਦੇ ਨਾਂ ਤੇ ਫਰਦ ਬੋਲਦੀ ਹੋਣੀ ਆ। ਬੀਬੀ, ਆ ਜਾਓ, ਨੇੜੇ ਆ ਜਾਓ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਡੇਰੇ ਬਾਰੇ ਵੀ ਇਹ ਕਾਫੀ ਚਿਰਾਂ ਤੋਂ ਆ, ਤੁਹਾਨੂੰ ਪਤਾ ਹੋਣਾ। ਤੁਹਾਡੇ ਜਿਹੜੇ ਦਾਦੇ ਪੜਦਾਦੇ ਉਹਨਾਂ ਤੋਂ ਪਹਿਲਾਂ ਦਾ ਹੈ?
ਖਬਰੇ ਕਦ ਦਾ ਜੀ।
ਅੱਛਾ, ਇਹ ਨਹੀਂ ਪਤਾ ਹੈਗਾ। ਠੀਕ, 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 ਠੀਕ। ਤੇ ਜਿਹੜੀ ਇਹ ਜ਼ਮੀਨ ਫਿਰ ਕਿਸੇ ਨਾਂ ਨਹੀਂ ਹੁੰਦੀ ਹੋਰ?
ਨਾ ਜੀ, ਹੋਰ ਨਹੀਂ ਹੁੰਦੀ ਕਿਸੇ।
ਅੱਛਾ, ਇਹਨਾਂ ਦੇ ਨਾਂ ਤੇ ਰਹਿਣੀ ਆ।
ਇਹ ਤਾਂ ਕੁੱਤਿਆਂ ਦੇ ਨਾਂ ਤੇ ਆ, ਕੋਈ ਵੇਚ ਵੀ ਨਹੀਂ ਸਕਦਾ ਇਹਨੂੰ।
ਅੱਛਾ, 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 ਚਲੋ ਬਹੁਤ ਵਧੀਆ ਗੱਲ ਆ। ਨਹੀਂ ਤਾਂ ਕਈ ਵਾਰੀ ਵਿਕ ਬੁਕ ਜਾਂਦੀ ਆ ਗਾਹਾਂ ਦੀ ਗਾਹਾਂ, ਹਨਾ ਜੀ, ਉਹ ਚੀਜ਼ ਨਹੀਂ ਹੈਗੀ ਇੱਥੇ।
ਇਹਨੂੰ ਕੋਈ ਵੇਚ ਨਹੀਂ ਸਕਦਾ।
ਠੀਕ ਆ, ਧੰਨਵਾਦ ਆ ਬੀਜੀ ਤੁਹਾਡਾ।
ਨਾ, ਆਹ ਨਹੀਂ ਵੇਚ ਸਕਦੇ।
ਅੱਛਾ, ਅੱਛਾ। ਤੇ ਇਹਨਾਂ ਨੂੰ ਰੋਟੀ ਪਾਣੀ ਅੰਦਰ ਹੀ ਦਿੰਦੇ ਆ ਉੱਥੇ?
ਰੋਟੀ ਪਾਣੀ ਲੰਗਰ।
ਪਾਣੀ ਅਲੱਗ ਬਣਾ।
ਤੇ ਜਿਹੜਾ ਬਾਹਰੋਂ ਕੋਈ ਕੁੱਤਾ ਆ ਜੇ ਫਿਰ?
ਉਹਨੂੰ ਵੜਨ ਨਹੀਂ ਦਿੰਦੇ।
ਅੱਛਾ, ਉਹਨੂੰ ਵੜਨ ਨਹੀਂ ਦਿੰਦੇ?
ਇਹੀ ਦਰਵੇਸ਼ ਨਹੀਂ ਵੜਨ ਦਿੰਦੇ।
ਅੱਛਾ, ਇਹ ਦਰਵੇਸ਼ ਵੜਨ ਨਹੀਂ ਦਿੰਦੇ।
ਕਹਿੰਦੇ ਆ ਜੀ ਇਹਨਾਂ ਨੂੰ।
ਜੀ, ਦਰਵੇਸ਼, ਹਾਂ ਜੀ, ਹਾਂ ਜੀ, ਹੈ ਹੀ ਦਰਵੇਸ਼ ਨੇ। ਇਹਨਾਂ ਨੇ ਆਪਾਂ ਨੂੰ ਰੋਟੀ ਦਿੱਤੀ ਸੀ।
ਹਾਂਜੀ। ਇਹਨਾਂ ਨੂੰ ਤਾਂ ਹੀ ਤਾਂ ਵੀ ਇਸਕੀ ਉਮਰ ਘਟਾ ਘਟਾ ਕੇ ਕੁੱਤੇ ਵਾਲੀ ਸਭ ਕੀ ਉਮਰ ਪੈ
ਸਾਰਿਆਂ ਦੇ ਬੰਦੇ ਨੂੰ ਦੇਤੀ।
ਸਾਰੀ ਉਮਰ ਬੰਦੇ ਨੂੰ ਦਿੱਤੀ।
ਗਊ ਦੀ ਦੇਤੀ, ਕੁੱਤੇ ਦੀ ਦੇਤੀ, ਹੈ ਨਾ ਜੀ, ਦਰਵੇਸ਼ ਦੀ। ਚਲੋ, ਧੰਨਵਾਦ ਆ ਵੀਰ ਜੀ ਤੁਹਾਡਾ।
ਅੱਛਾ ਜੀ।
ਕਹਿੰਦੇ ਵੀ ਜਿੱਥੇ ਤੱਕ ਇਹ ਕੁੱਤਾ ਵਗ ਜੂਗਾ, ਵੀ ਉੱਥੇ ਤੱਕ ਜ਼ਮੀਨ ਸਾਰੀ ਇਹਨਾਂ ਦੇ ਨਾਂ ਹੋ ਜਾਏਗੀ।
ਅੱਛਾ ਜੀ। ਜਿਹੜੀ ਇਹ ਪਹਿਲਾਂ ਜ਼ਮੀਨ ਸੀ ਵੀਰ ਜੀ, ਕਿਹਦੇ ਨਾਂ ਤੇ ਸੀ ਇਹ?
ਪਹਿਲਾਂ ਤਾਂ ਜੀ ਬਜ਼ੁਰਗਾਂ ਨੂੰ ਪਤਾ ਜੀ ਕਿਸ ਤਰ੍ਹਾਂ ਤੀ ਜੀ, ਪਰ ਉਹ ਤਾਂ ਪਰ ਮਾਰੇ ਤਾਂ ਵੀ ਬਹੁਤ ਸਦੀਆਂ ਤੋਂ ਦੇਖ ਰਹੇ ਵੀ ਕਹਿ ਰਹੇ ਵੀ ਕੁੱਤਿਆਂ ਦੇ ਹੀ ਨਾਂ ਵੱਜਦੀ ਹੈ।
ਨਾਂ ਵੱਜਦੀ ਆ। ਚਲੋ, ਧੰਨਵਾਦ ਆ ਜੀ ਤੁਹਾਡਾ। ਹੈਂ, ਉਹ ਇਹ ਰਸਤਾ ਜਾਂਦਾ ਡੇਰੇ ਵੱਲ ਨੂੰ ਤੇ ਆਪਾਂ ਡੇਰੇ ਵੱਲ ਚੱਲਾਂਗੇ। ਦੇਖ ਰਹੇ ਹੋ ਕਿੱਡਾ ਬੜਾ ਬੋਹੜ, ਦਾੜ੍ਹੀ ਆਈ ਹੋਈ ਹੈ ਇਹਨੂੰ। ਆ ਤੁਸੀਂ ਵੇਖ ਰਹੇ ਹੋ ਇੱਥੇ ਦਰਵੇਸ਼ ਜਿਹੜੇ ਆ ਬੈਠੇ ਨੇ ਤੇ ਇਹਨਾਂ ਦੇ ਇਲਾਕੇ 'ਚ ਕੋਈ ਦੂਜਾ ਦਰਵੇਸ਼ ਨਹੀਂ ਆ ਸਕਦਾ। ਚਲੋ, ਬਾਬਾ ਜੀ ਅੰਦਰ ਮਿਲ ਜਾਣਗੇ ਜੀ?
हाँ जी, बाबा जी मिल जाएंगे अंदर ही।
ਉਹ ਡੇਰੇ ਦੇ ਮੂਹਰੇ ਆਪਾਂ ਪਹੁੰਚ ਚੁੱਕੇ ਆਂ। ਦੇਖ ਰਹੇ ਹੋ ਤੁਸੀਂ, ਸਤਿਅਮ ਸ਼ਿਵਮ ਸੁੰਦਰਮ ਡੇਰੇ ਦੇ ਬਾਹਰ ਲਿਖਿਆ। ਆਪਣੇ ਖਾਨਪੁਰ ਗੰਡੀਆਂ ਤੇ ਆਪਣੇ ਨਾਲ ਇੱਕ ਬਜ਼ੁਰਗ ਹੋਰ ਨੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਨਸੀਬ ਸਿੰਘ ਹੈ ਜੀ।
ਇਸੇ ਖਾਨਪੁਰ ਗੰਡੀਆਂ ਤੋਂ ਆ?
ਹਾਂ ਜੀ।
ਅੱਛਾ, ਜਿਹੜਾ ਮੈਂ ਸੁਣਿਆ ਸੀ ਕੁੱਤਿਆਂ ਵਾਲਾ, ਇਹ ਗੱਲ ਕੀ ਸੱਚ ਆ ਜੀ ਇਹ ਵੀ ਇੱਥੇ ਕੁੱਤੇ ਕਾਫੀ, ਉਹਨਾਂ ਦੇ ਨਾਂ ਤੇ ਜ਼ਮੀਨ ਆ?
ਹਾਂ ਜੀ, ਕੁੱਤਿਆਂ ਕੇ ਨਾਂ ਜ਼ਮੀਨ ਹੈ, ਡੇਰਾ ਵੀ ਕੁੱਤਿਆਂ ਕੇ ਨਾਂ ਹੈ ਜੀ।
ਅੱਛਾ ਜੀ, ਕਿੰਨੀ ਕੁ ਜ਼ਮੀਨ ਆ ਇਹਨਾਂ ਦੇ ਨਾਂ ਤੇ?
ਜ਼ਮੀਨ ਹੈ ਜੀ 100, 125, 150 ਵਿੱਘੇ ਤੋਂ।
ਅੱਛਾ, 150 ਵਿੱਘਾ।
ਹਾਂ ਜੀ।
ਇਹ ਆਪਣੇ ਇਹਨਾਂ ਦੇ ਨਾਂ ਫਰਦ ਕੱਢੀ ਜਾਂਦੀ ਹੋਣੀ ਆ ਜੀ?
ਪਤਾ ਨਹੀਂ ਜੀ, ਉਹ ਤਾਂ ਮੈਨੂੰ ਮਾਲੂਮ ਨਹੀਂ ਹੈ।
ਅੱਛਾ।
ਹਾਂ, ਜ਼ਮੀਨ ਪਰ ਇਤਨਾ ਪਤਾ ਜ਼ਮੀਨ ਕੁੱਤਿਆਂ ਕੇ ਨਾਂ ਹੈ।
ਅੱਛਾ, ਜਿਹੜੀ ਇਹ ਜ਼ਮੀਨ ਆ ਫਿਰ ਕਿਸੇ ਹੋਰ ਨਾਂ ਨਹੀਂ ਹੁੰਦੀ?
ਨਾ, ਹੋਰ ਕੇ ਨਾਂ ਨਹੀਂ ਹੁੰਦੀ ਉਹ।
ਅੱਛਾ ਜੀ।
ਨਾ।
ਠੀਕ, ਬੜੀ ਮਿਹਰਬਾਨੀ। ਇਹ ਸੀ ਜੀ ਇੱਥੇ ਦੇ ਬਸ਼ਿੰਦੇ, ਆਪਾਂ ਇਹਨਾਂ ਨੂੰ ਮਿਲੇ ਆ, ਪਿੰਡ ਵਾਸੀ ਨੇ। ਤੇ ਆਪਾਂ ਅੱਗੇ ਵੀ ਚੱਲਦੇ ਆਂ, ਨਾਲੇ ਤੁਹਾਨੂੰ ਡੇਰੇ ਦੇ ਦਿਖਾਵਾਂਗੇ ਜਿੱਥੇ ਕੁੱਤੇ ਰਹਿੰਦੇ ਨੇ। ਇਹ ਜਿਹੜਾ ਡੇਰਾ ਹੈ ਇੱਥੇ ਤਾਂ ਉਹਦਾ ਮੇਨ ਗੇਟ ਤੁਸੀਂ ਦੇਖ ਰਹੇ ਹੋ, ਸ਼ਿਵ ਜੀ ਦਾ ਡਮਰੂ ਤੇ ਤ੍ਰਿਸ਼ੂਲ। ਚੱਲਦੇ ਆਂ ਆਪਾਂ ਅੰਦਰ। ਉਹ ਜੀ ਇਦਾਂ ਦੀਆਂ ਤੁਹਾਨੂੰ ਸਵਾਗਤਮ ਹਨੂਮਾਨ ਜੀ ਤੇ ਸਾਰੇ ਦੇਵੀ ਦੇਵਤੇ ਇੱਥੇ ਉਪਸਥਿਤ ਨੇ। ਪੁਰਾਣਾ ਬਣਿਆ ਹੋਇਆ ਇਹ। ਚੱਲਦੇ ਹਾਂ ਆਪਾਂ ਗੱਦੀ ਘਰ। ਸੋ ਦੇਖ ਰਹੇ ਹੋ ਤੁਸੀਂ ਦਰਵੇਸ਼ ਬੈਠੇ ਨੇ ਤੇ ਇੱਧਰ ਬਾਬਾ ਜੀ ਦੀਆਂ ਸਮਾਧਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਆਹ ਦੇਖੋ ਦਰਵੇਸ਼ ਕਿਵੇਂ ਜਿਹੜੇ ਆ ਸੁੱਤੇ ਪਏ ਨੇ ਤੇ ਇੱਧਰ ਕੋਈ ਆਵੇ ਤਾਂ ਇੱਥੇ ਕੋਈ ਆਉਣ ਨਹੀਂ ਦੇਣਾ ਇਹਨਾਂ ਨੇ। ਮਿਲਾਂਗੇ ਆਪਾਂ, ਨਾਲੇ ਜਾਣਕਾਰੀ ਲਵਾਂਗੇ ਇੱਥੇ ਦੀ। ਹਾਂ, ਡੇਰਾ ਭਗਵਾਨ ਗਿਰੀ ਖਾਨਪੁਰ ਗੰਡੀਆਂ ਚ ਆਏ ਆਂ ਤੇ ਆਪਾਂ ਇੱਥੇ ਬਾਬਾ ਜੀ ਨਾਲ ਵੀ ਗੱਲ ਕਰਾਂਗੇ। ਤਾਂ ਮਿਲਦੇ ਆਂ ਆਪਾਂ, ਬਾਬਾ ਜੀ ਨਾਲ ਗੱਲ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਜੀ ਸੰਜੇ ਗਿਰੀ।
ਅੱਛਾ, ਅੱਛਾ, ਅੱਛਾ।
ਜੂਨਾ ਅਖਾੜੇ ਤੋਂ।
ਅੱਛਾ ਜੀ, ਇਹ ਅਖਾੜੇ ਤੋਂ।
ਹਾਂ ਜੀ।
ਇਹ ਅਖਾੜੇ ਦਾ ਪੂਰਾ ਨਾਮ ਕੀ ਆ ਬਾਬਾ ਜੀ?
ਜੂਨਾ ਅਖਾੜਾ।
ਜੂਲਾ ਅਖਾੜਾ।
ਜੂਨਾ ਅਖਾੜਾ।
ਜੂਮਾ ਅਖਾੜਾ।
ਜੂਨਾ ਅਖਾੜਾ ਨਹੀਂ, ਸ੍ਰੀ ਪੰਚ ਦਸਨਾਮ ਜੂਨਾ ਅਖਾੜਾ।
ਹਾਂ, ਐਸੇ ਆ ਜੀ, ਚਲੋ।
ਸ੍ਰੀ ਪੰਚ ਜੂਨਾ ਅਖਾੜਾ।
ਤੇ ਬਾਬਾ ਜੀ, ਮੈਂ ਪੁੱਛਣਾ ਚਾਹੁੰਦਾ, ਕਾਫੀ ਦੇਰ ਤੋਂ ਤੁਸੀਂ ਇੱਥੇ ਪ੍ਰਬੰਧ ਸੰਭਾਲ ਰਹੇ ਹੋ?
ਹਾਂ ਜੀ, ਇਹ ਵੀ ਥੋੜੇ ਟਾਈਮ ਤੋਂ ਹੀ ਹੈ ਜੀ, ਆਪਾਂ ਜ਼ਿਆਦਾ ਟਾਈਮ ਤੋਂ ਨਹੀਂ ਹੈ ਜੀ।
ਅੱਛਾ, ਅੱਛਾ, ਚਲੋ, ਪਹਿਲਾਂ ਜਿਵੇਂ ਆਹ ਗੱਦੀ ਘਰ ਬਣਿਆ ਹੋਇਆ।
ਹਾਂ, ਇਹ ਪਹਿਲੇ ਇਹ ਗੁਰੂ ਜੀ ਦੇ ਦਿਖਾਓ, ਇਹ ਗੁਰੂ ਜੀ ਨੇ ਆਪਣੇ।
ਸਾਰੀਆਂ ਬਾਬਾ ਜੀ ਦੇ ਅੱਛਾ, ਪਹਿਲਾਂ ਬਾਬਾ ਜੀ ਹੁੰਦੇ ਸੀ।
ਹਾਂ, ਇਹ ਹੈਗੇ ਡੇਰੇ ਦੇ ਮਾਲਕ।
ਇਸ ਵੇਲੇ?
ਹਾਂ, ਮੈਂ ਤਾਂ ਸੇਵਾਦਾਰ ਹੈਗਾ ਇੱਥੇ।
ਕਿੱਥੇ ਹੁੰਦੇ ਨੇ ਬਾਬਾ ਜੀ?
ਇਹ ਕੁਰਾਲੀ ਵਾਲੇ, ਕੁਰਾਲੀ ਪਰਿਵਾਰ। ਹਾਂ, ਕੁਰਾਲੀ ਡੇਰਾ, ਗੋਸਾਈ ਡੇਰਾ।
ਚਲੋ, ਕਿੰਨਾ ਕੁ ਪੁਰਾਣਾ ਡੇਰਾ ਬਾਬਾ ਜੀ ਇਹ?
ਇਹ ਕਿੰਨਾ ਡੇਰਾ? 1000 ਤੋਂ ਹੋਊ ਜੀ, ਕਮ ਸੇ ਕਮ 1000 ਸਾਲ। ਹਾਂ, 1000, 12।
ਤੇ 300 ਕੇ 350 ਸਾਲ ਪੁਰਾਣੇ।
ਚਲੋ ਜਾ।
3-4 ਹਜ਼ਾਰ ਸਾਲ।
1000 ਸਾਲ ਤੋਂ ਲਾਈ ਲਓ।
1000 ਸਾਲ ਨਹੀਂ, 300, 350 ਸਾਲ।
350।
300, 350 ਸਾਲ ਪੁਰਾਣਾ, ਠੀਕ ਆ ਜੀ। ਤੇ 350 ਸਾਲ ਪੁਰਾਣਾ ਡੇਰਾ ਜੀ। ਬਾਕੀ ਆਪਾਂ ਬਾਬਾ ਜੀ ਨਾਲ ਗੱਲ ਕਰੀਏ। ਬਾਬਾ ਜੀ, ਮੈਂ ਇੱਥੇ ਸੁਣਿਆ ਸੀ, ਵੀਡੀਓ ਵੀ ਦੇਖਦਾ ਉਹਨਾਂ, ਕਹਿੰਦੇ ਦਰਵੇਸ਼ ਆ, ਦਰਵੇਸ਼ਾਂ ਦੇ ਨਾਂ ਦੀ ਜਗ੍ਹਾ ਇੱਥੇ।
ਜਗ੍ਹਾ ਤਾਂ ਕਹਿੰਦੇ ਸੁਣਾ ਸੇ ਵੀ ਹੈ, ਲੇਕਿਨ ਪਤਾ ਕੋਈ ਨਹੀਂ।
ਅੱਛਾ ਜੀ।
ਲੇਕਿਨ ਗੱਲ ਇਹ ਹੈ ਕਿ ਬਈ ਇੱਥੇ ਜਦੋਂ ਭੋਗ ਪੈਂਦਾ ਰੋਟੀ ਦਾ ਆਪਣਾ, ਅੱਛਾ ਜੀ। ਉਹ ਭਗਵਾਨ ਨੂੰ ਭੋਗ ਨਹੀਂ ਪਾਉਂਦੇ, ਆਪਾਂ ਪਾਉਂਦੇ ਹਾਂ ਦਰਵੇਸ਼ਾਂ ਨੂੰ।
ਅੱਛਾ, ਇਹਨਾਂ ਨੂੰ ਫਿਰ ਹੋਕਾ ਦਿੱਤਾ ਜਾਂਦਾ ਜੀ?
ਹਾਂ ਜੀ, ਹੁੱਕਾ ਦਿੱਤਾ ਜਾਂਦਾ।
ਅੱਛਾ, ਅੱਛਾ, ਅੱਛਾ।
ਫਿਰ ਆਪੇ ਉਹ ਆ ਕੇ
ਕਿੰਨੇ ਵਾਰੀ ਇਹ ਦਰਵੇਸ਼ ਜਿਹੜੇ ਆ ਲੰਗਰ ਪਾਣੀ ਛਕਦੇ ਆ ਉਰੇ?
ਇਹ ਦੋ ਟਾਈਮ ਛਕਦੇ ਜੀ।
ਅੱਛਾ ਜੀ।
ਇੱਕ ਦਿਨ ਮੈਂ 12 ਵਜੇ ਹੁੰਦਾ ਹੈ।
ਹੁਣ 12 ਵਜੇ ਹੋਕਾ ਦੇਵੋਗੇ?
ਹਾਂ, ਹੋਕਾ ਦੇਵਾਂਗੇ।
ਜਿਵੇਂ ਹੁਣ 10 ਕੁ ਵਜੇ ਆ।
ਹਾਂ, 12:30, 12 ਹੋਕਾ ਦੇਵਾਂਗੇ।
ਅੱਛਾ ਜੀ।
ਇੱਕ ਸ਼ਾਮ ਨੂੰ ਦਿੰਦੇ 9 ਵਜੇ।
ਅੱਛਾ ਜੀ।
ਸਵੇਰੇ ਲੱਸੀ ਪਾਣੀ ਦੇ ਦਿੰਦੇ।
ਅੱਛਾ, ਛਕਦੇ ਆ?
ਹਾਂ।
ਤੇ ਬਾਹਰਲੇ ਵੀ ਦਰਵੇਸ਼ ਦਾ ਉਹ ਤਾਂ ਨਹੀਂ ਇੱਥੇ ਆਉਣ ਦਿੰਦੇ ਹੋਣੇ ਇਹ?
ਬਾਹਰਲੇ ਨੂੰ ਨਹੀਂ ਆਉਣ ਦਿੰਦੇ, ਇਹ ਆਪਸ ਵਿੱਚ ਲੜ ਕੇ ਇੱਕ ਦੂਸਰੇ ਨੂੰ ਮਾਰ ਕਟਾਈ ਕਰਕੇ ਜੀ ਮਾਰ ਦਿੰਦੇ ਆ।
ਭਜਾ ਦਿੰਦੇ ਆ। ਅੱਛਾ, ਇੰਨੇ ਜ਼ਹਿਰੀ ਨੇ?
ਹਾਂ, ਕਿਉਂ ਐਸਾ ਨਾ ਕੁੱਤੇ ਕੁੱਤੇ ਦਾ ਆਪਣਾ ਆਪਣਾ ਏਰੀਆ ਹੁੰਦਾ।
ਵੈਰੀ ਹੁੰਦਾ, ਹਾਂ, ਨਾਲੇ ਏਰੀਆ ਹੁੰਦਾ ਉਹਨਾਂ ਦਾ।
ਹਾਂ, ਫਿਰ ਇਹ ਜੰਗਲੀ ਕੁੱਤੇ ਹੈ ਨਾ ਸਾਰੇ, ਉੱਥੇ ਦੇ ਰਹਿਣ ਵਾਲੇ ਪੁਰਾਣੇ।
ਜੰਗਲੀ ਵੱਡੇ ਵੱਡੇ ਮੈਂ ਦੇਖੇ ਆ ਦਰਵੇਸ਼ ਜਿਹੜੇ ਬੈਠੇ।
ਹਾਂ।
ਚਲੋ, ਫੇਰ ਤਾਂ ਇਹ ਰਾਜ ਇਹਨਾਂ ਦਾ ਇੱਥੇ ਚੱਲਦਾ।
ਬਿਲਕੁਲ ਜੀ, ਇਹ ਬਾਹਰ ਜਾਏਂਗੇ ਤਾਂ ਦੂਜਾ ਇਹਨਾਂ ਨੂੰ ਫੜ ਲੈਣਗੇ ਬਾਹਰ ਹਾਂ।
ਇਹਨਾਂ ਨੂੰ ਫੜ ਲਏਗਾ। ਤੇ ਪਹਿਲਾਂ ਤੁਸੀਂ ਭਗਵਾਨ ਨੂੰ ਪ੍ਰਸ਼ਾਦ ਨਹੀਂ ਲਾਉਣਾ, ਇਹਨਾਂ ਨੂੰ ਦੇਣਾ।
ਹਾਂ, ਰੋਟੀ ਦਾ ਭੋਗ ਪਹਿਲੇ ਇਹਨਾਂ ਨੂੰ ਪਾਣਾ ਜੀ।
ਅੱਛਾ ਜੀ।
ਦਰਵੇਸ਼ਾਂ ਨੂੰ।
ਠੀਕ ਆ ਜੀ।
ਸਾਡੇ ਜਿਹੜੇ ਭਗਵਾਨ ਗਿਰੀ ਬਾਬਾ ਜੀ ਸੀ, ਉਹ ਕਹਿ ਕੇ ਗਏ ਸੀਗੇ ਕਿ ਪਹਿਲੇ ਭੋਗ ਦਰਵੇਸ਼ਾਂ ਨੂੰ ਪਾਣਾ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਇਹ ਹੈ ਗੱਦੀ ਘਰ, ਆਪਾਂ ਦੇਖ ਰਹੇ ਹਾਂ, ਲਾਈਟ ਚਲੀ ਗਈ ਹੈ ਹੁਣੇ। ਤੇ ਹੋਰ ਬਾਬਾ ਜੀ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਦੇਖੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ।
ਜੀ।
ਇਹ ਕੁੱਤੇ ਵਾਲਾ ਡੇਰਾ ਨਾਮ ਜ਼ਰੂਰ ਵੱਜਦਾ ਹੈ।
ਅੱਛਾ ਜੀ।
ਇੱਥੇ ਕੁੱਤੇ ਨਾ ਛੱਡੋ ਲਾ ਕੇ ਸਾਡੇ ਕੋਲ।
ਅੱਛਾ ਜੀ।
ਇੱਥੇ ਕੋਈ ਮਤਲਬ ਸੁਵਿਧਾ ਨਹੀਂ ਹੈਗੀ।
ਅੱਛਾ ਜੀ।
ਮੈਨੂੰ ਉਹਨੂੰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਕੁੱਤੇ ਛੋੜਦੇ ਆ ਕਿ ਵੀ ਇਹ ਕੁੱਤੇ ਵਾਲਾ ਡੇਰਾ ਹੈ, ਕੁੱਤੇ ਦਾ ਨਾਮ ਜਮਾ ਹੈ।
ਅੱਛਾ ਜੀ। ਪਰ ਇਹ ਰਹਿਣ ਨਹੀਂ ਦਿੰਦੇ, ਮਤਲਬ ਮਾਰ ਦੇਣਗੇ ਤਾਂ।
ਹਾਂ, ਇਹ ਮਾਰ ਦੂੰਗੇ। ਦੂਸਰੀ ਇੱਥੇ ਕੋਈ ਵਿਵਸਥਾ ਨਹੀਂ ਹੈਗੀ।
ਅੱਛਾ ਜੀ।
ਠੀਕ ਹੈ ਜੀ, ਕੁੱਤਿਆਂ ਦੀ।
ਹਾਂਜੀ।
ਜੇ ਵਿਵਸਥਾ ਬਣੇਗੀ ਤਾਂ ਆਪਾਂ ਆਪ ਕਹਿ ਦਾਂਗੇ। ਇਹਨਾਂ ਦੇ ਵਾਸਤੇ ਹੋਲ ਪਾਣੀ, ਕੁਝ ਖਾਣਾ ਪਾਣੀ, ਕਰਮਚਾਰੀ ਸਭ ਰੱਖਣੇ ਪੜਨੇ ਜੀ।
ਰੱਖਣੇ।
ਤਾਂ ਹੀ ਕੁੱਤੇ ਦੀ ਦੇਖਭਾਲ ਹੋਏਗੀ ਨਾ ਜੀ, ਕਿ ਨਹੀਂ?
ਜੀ, ਜੀ।
ਤੋ ਉਹ ਇੱਥੇ ਛੱਡेंगे, ਇਹ ਕੁੱਤੇ ਮਾਰ ਦੂੰਗੇ।
ਅੱਛਾ।
ਅਸੀਂ ਫਿਰ ਦਫਨਾਣੇ ਤੇ ਰਹਾਂਗੇ, ਗੱਡਾ ਖੋਦ ਖੋਦ ਕੇ।
ਹਾਂ।
ਕਰਦੇ ਰਹੇ ਹਾਂ ਅਸੀਂ।
ਠੀਕ ਆ।
ਤੋ ਸਾਰੇ ਨੂੰ ਆਪਾਂ ਬੇਨਤੀ ਕਰਦੇ, ਬੜੇ ਨੂੰ, ਛੋਟੇ ਨੂੰ,
ਜਦ ਦੇ ਤੁਸੀਂ ਇੱਥੇ ਆਏ ਹੋਏ ਹੋ, ਯਾਨੀ ਕਿ ਜਦ ਪਹਿਲਾਂ ਸੀ ਸਾਰੇ ਇਸ ਤਰ੍ਹਾਂ ਹੀ ਪਰੰਪਰਾ ਚੱਲੀ ਆ ਰਹੀ।
ਹਾਂ, ਇਹ ਜੀ ਪੁਰਾਣੀ ਪਰੰਪਰਾ चलती आ रही है।
ਅੱਛਾ।
ਹਾਂ ਜੀ, ਦਰਵੇਸ਼ਾਂ ਨੂੰ ਪਹਿਲੇ ਭੋਗ।
ਡੇਰਾ ਬਾਹਰੋਂ ਪੁੱਛਿਆ ਪਿੰਡ ਦੇ, ਕਹਿੰਦੇ ਕੁੱਤਿਆਂ ਵਾਲਾ ਦਰਵੇਸ਼ਾਂ ਵਾਲਾ ਡੇਰਾ।
ਹਾਂ, ਕੁੱਤੇ ਵਾਲਾ ਡੇਰਾ ਨਾਮ ਵੀ ਵੱਜਦਾ ਹੈ ਜੀ।
ਵੱਜਦਾ।
ਹਾਂ, ਔਰ ਭਗਵਾਨ ਗਿਰੀ ਨਾਮ ਦੱਸਦਾ, ਕਿਉਂਕਿ ਉਹ ਭਗਵਾਨ ਗਿਰੀ ਮਹਾਰਾਜ ਜੀ ਬੋਲ ਕੇ ਗਏ ਥੇ ਕਿ ਦਰਵੇਸ਼ਾਂ ਨੂੰ ਰੋਟੀ ਪਾਓ।
ਅੱਛਾ ਜੀ। ਅੱਛਾ ਜੀ।
ਭੋਜਨ ਸਭ ਤੋਂ ਪਹਿਲੇ ਇਹਨਾਂ ਨੂੰ ਪੈਣਾ।
ਆਪਾਂ ਨੂੰ ਇਹਨਾਂ ਨੇ ਅੰਨ ਦਿੱਤਾ ਸੀ ਪਹਿਲਾਂ।
ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਪਟਵਾਰ।
ਪਟਿਆਲੇ ਵਾਲੇ ਰਾਜਾ ਨੂੰ ਵੀ ਇਹਨਾਂ ਨੇ ਹੀ ਰਾਜਾ ਬਣਾਇਆ ਹੈ।
ਅੱਛਾ ਜੀ।
ਜਿਹੜਾ ਪਟਿਆਲੇ ਦਾ ਰਾਜਾ ਸੀਗਾ।
ਜੀ, ਉਹਦਾ ਦੱਸੋ ਥੋੜਾ ਜਿਹਾ।
ਉਹ ਬਾਬਾ ਜੀ ਐ ਗੱਲ ਕਿ ਇਹ ਜਿਹੜਾ ਧੂਣਾ ਆਪਣਾ ਪਿੱਛੇ।
ਹਾਂਜੀ, ਹਾਂਜੀ।
ਉਹ ਧੂਣੇ 'ਚ ਬਾਬਾ ਜੀ ਰਹਿੰਦੇ ਸੀ।
ਆਹ ਅਖੰਡ ਧੂਣਾ ਮੈਂ ਪਹਿਲਾਂ ਦੇਖਿਆ।
ਹਾਂ, ਇਹ ਪੁਰਾਣਾ ਧੂਣਾ ਇਹੀ ਸੀ ਪਹਿਲੇ।
ਅੱਛਾ ਜੀ।
ਉਸ ਤੋਂ ਬਾਅਦ ਕਿ ਜਿਹੜਾ ਰਾਜਾ ਜਦੋਂ ਆਇਆ, ਉਹ ਤੁਰਦਾ ਤੁਰਦਾ ਜੰਗਲ ਸੀਗਾ, ਭੁੱਲ ਕੇ ਰਸਤਾ ਭੁੱਲ ਗਿਆ।
ਅੱਛਾ ਜੀ।
ਉਹ ਆ ਗਿਆ ਤੇ ਦੇਖਿਆ ਉਹਨੇ ਲਾਈਟ ਜਲੀ ਹੈ, ਦੇਖਿਆ ਮਹਾਤਮਾ ਜੀ ਬੈਠੇ ਆ। ਬਾਬਾ ਜੀ, ਮੈਂ ਰਾਤ ਕੱਟ ਲਾਂ, ਮੈਂ ਪਟਿਆਲੇ ਪਹੁੰਚਣਾ, ਮੇਰਾ ਪਟਿਆਲੇ ਡੂਬ ਰਿਹਾ, ਮੈਂ ਬਚਾਣਾ ਪਾਣੀ ਨਾਲ।
ਅੱਛਾ, ਅੱਛਾ, ਅੱਛਾ।
ਚੂੜਾ ਪੈਂਦਾ ਨਾ ਉੱਤੇ।
ਚੂੜਾ ਪੈਂਦਾ, ਹਾਂਜੀ, ਹਾਂਜੀ।
ਇਹ ਵਰਦਾਨ ਇੱਥੋਂ ਮਿਲਿਆ ਬਾਬਾ।
ਇਹ ਵਰਦਾਨ ਇੱਥੋਂ ਮਿਲਿਆ।
ਹਾਂ, ਪਟਿਆਲੇ ਵਾਲੇ ਰਾਜੇ ਨੂੰ।
ਰਾਜੇ।
ਫਿਰ ਉਹ ਰਾਜਾ ਬਣ ਕੇ ਆਇਆ।
ਅੱਛਾ ਜੀ।
ਫਿਰ ਉਹ ਬਾਬੇ ਨੂੰ ਜਗ੍ਹਾ ਦੇ ਗਿਆ।
ਅੱਛਾ, ਉਹ ਜਗ੍ਹਾ ਦੇ ਗਿਆ।
ਹਾਂ, ਇਹ ਜਗ੍ਹਾ ਕਿਸੇ ਨੇ ਨਹੀਂ ਬਣਾਈ, ਨਹੀਂ ਬਣਾਈ, ਰਾਜਾ ਦੇ ਗਿਆ।
ਕੁੱਤਿਆਂ ਨੂੰ ਅਫੀਮ ਖਵਾ ਦਿਓ, ਕੀ ਚੱਕਰ ਸੀ ਉਹ?
ਉਹ ਐ ਸੀ ਬਾਈ, ਉਸ ਟਾਈਮ ਰਾਜੇ ਕੋਲ ਕੁਛ ਸੀਗਾ ਨਹੀਂ ਦਕਸ਼ਨਾ ਦੇਣ ਨੂੰ, ਜਿਵੇਂ ਤੁਸੀਂ ਸਾਨੂੰ ਪੰਜੀ ਰੋਲ ਕੋਈ ਪੈਸਾ ਧੇਲਾ ਦਿੰਦੇ ਹੋ, ਉਹਦੇ ਕੋਲ ਕੁਛ ਨਹੀਂ ਥਾ ਨਾ, ਉਹ ਭਟਕਾ ਹੁਆ ਥਾ।
ਅੱਛਾ ਜੀ।
ਉਹਦੇ ਕੋਲ ਅਫੀਮ ਸੀ, ਉਹ ਅਫੀਮ ਖਾਂਦਾ ਸੀ।
ਅੱਛਾ ਜੀ।
ਉਹ ਕਹਿੰਦਾ, "ਮਹਾਰਾਜ, ਅਫੀਮ ਖਾਂਦੇ ਤਾਂ ਲੈ ਲਓ।"
ਅੱਛਾ ਜੀ।
ਮੈਂ ਤੁਹਾਨੂੰ ਦੇ ਦਿੰਦਾ।
ਅੱਛਾ ਜੀ।
ਉਹ ਕਹਿੰਦੇ, "ਬਈ ਮੈਂ ਤਾਂ ਖਾਂਦਾ ਨਹੀਂ, ਕੁੱਤਾ ਖਾ ਲੈਂਦਾ, ਇਹ ਮੇਰੀ ਕੁੱਤੀ ਖਾ ਲੈਂਦੀ, ਇਹਨੂੰ ਖਿਲਾ।"
ਅੱਛਾ ਜੀ।
ਉਹ ਕੁੱਤੀ ਨੂੰ ਖਿਲਾਉਣ ਲੱਗਾ, ਖਾਂਦੀ ਖਾਂਦੀ ਉਹ 1.25 ਮਣ ਕਹਿੰਦੇ ਅਫੀਮ ਖਾ ਗਈ।
ਉਹਨਾਂ ਕੋਲੋਂ?
ਕੁੱਤੀ।
ਅੱਛਾ ਜੀ, ਕੁੱਤੀ ਅਫੀਮ ਖਾ ਗਈ।
ਹਾਂ, ਰਾਜੇ ਕੋਲ ਅਫੀਮ ਖਤਮ ਹੋ ਗਈ।
ਅੱਛਾ ਜੀ।
ਤੇ ਬਾਬੇ ਨੇ ਪੁੱਛਿਆ ਕੁੱਤੀ ਨੂੰ, "ਹਾਂ ਵੀ ਰੱਜ ਗਈ?" ਅੱਛਾ। ਤੇ ਕੁੱਤੀ ਐਂ ਕਰਦੀ ਸੀ।
ਅੱਛਾ, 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 ਨਹੀਂ ਰੱਜੀ।
ਹਾਂ, ਕਹਿੰਦੇ, "ਰਾਜਾ, ਮੇਰੀ ਕੁੱਤੀ ਤੋਂ ਰਜਾ ਨਹੀਂ ਸਕਾ, ਤੂੰ ਮੈਨੂੰ ਕੀ ਰਜਾਏਂਗਾ? ਤੂੰ ਜਾ ਆਪਣਾ ਪਟਿਆਲਾ ਸੰਭਾਲ, ਇਹ ਰਸਤਾ ਫੜ ਲੈ।" ਤਬ ਗਿਆ।
ਅੱਛਾ, ਤੇ ਕਹਿੰਦੇ ਜਿੱਥੇ ਤੱਕ ਇਹ ਗੇੜਾ ਲਾਊਗਾ, ਉੱਥੇ ਤੱਕ ਜਿਹੜਾ ਇਹਦਾ ਕੀ ਚੱਕਰ ਸੀ ਜੀ?
ਹਾਂ, ਇਹ ਜ਼ਮੀਨ। ਹਾਂ, ਉਹ ਇਹ ਜਿੰਨੇ ਆਪਣੀ ਜਗ੍ਹਾ ਹੈ।
ਅੱਛਾ ਜੀ।
ਉੱਥੇ ਕੁੱਤੀ ਘੁੰਮੀ ਸੀ ਆਪਣੀ।
ਘੁੰਮੀ, ਜਿੰਨਾ ਘੁੰਮੇ ਉਹੀ ਜਗ੍ਹਾ ਤੁਹਾਡੀ ਬਣ ਗਈ।
ਹਾਂ, ਇਹ ਬਾਤ, ਇਹ ਰਾਜਾ ਨੇ ਦੀ ਹੋਈ ਸਾਨੂੰ ਜਗ੍ਹਾ।
ਧੰਨਵਾਦ ਹੈ।
ਹਾਂ।
ਮਹਾਰਾਜਾ ਪਟਿਆਲਾ।
ਕਿਸੇ ਨੇ ਨਹੀਂ, ਰਾਜਾ ਨੇ ਦੀ ਹੋਈ ਸਾਨੂੰ।
ਮਹਾਰਾਜਾ ਪਟਿਆਲੇ।
ਯੈਸ।
ਅੱਛਾ, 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 ਅੱਛਾ।
ਰਾਜਾ ਪਟਿਆਲੇ ਵਾਲਾ।
ਕੀ ਨਾਂ ਸੀ ਜਿਨ੍ਹਾਂ ਨੇ ਇਹ ਦਾਨ ਕਰੀ ਜਗ੍ਹਾ?
ਬਾਬਾ ਭਗਵਾਨ ਗਿਰੀ।
ਨਹੀਂ, ਜਿਹੜੇ ਬਾਬੇ ਸੀਗੇ ਰਾਜੇ ਮਹਾਰਾਜੇ, ਉਹਨਾਂ ਦਾ ਨਾਂ ਕੀ ਸੀ?
ਭੂਪ ਸਿੰਘ।
ਅੱਛਾ ਜੀ।
ਉਹਨਾਂ ਦਾ ਨਾਮ ਸੀ ਭੂਪ ਸਿੰਘ।
ਭੂਪ ਸਿੰਘ।
ਜੋ 360 ਰਾਣੀਆਂ ਰੱਖਦਾ ਸੀ ਇਹਦਾ।
ਅੱਛਾ, ਅੱਛਾ, ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਭੂਪਾ ਜੀ।
ਉਹਨੇ ਦੀ।
ਮਹਾਰਾਜਾ ਭੁਪਿੰਦਰ ਸਿੰਘ।
हाँ।
ਅੱਛਾ, ਅੱਛਾ, ਅੱਛਾ।
जो अपने राजा, क्या है नाम इनका, जो एमएलए?
हाँ, हाँ।
क्या नाम है पटियाले का? अमरिंदर सिंह क्या?
अमरिंदर, अमरिंदर।
उनके परिवार के थे वो।
उनके परिवार के, उनके दादा थे वो।
हाँ, वो राजा थे, हाँ।
ਕੈਪਟਨ ਅਮਰਿੰਦਰ ਸਿੰਘ ਥੇ।
वो राजा, उन्होंने दिया ये।
ਜੀ, ਜੀ, ਜੀ।
ਹਾਂ।
ਚਲੋ, ਧੰਨਵਾਦ ਉਹਨਾਂ ਦਾ ਵੀ।
ਹਾਂ।
ਨਾਂ ਚੱਲਦਾ, ਤੁਹਾਡੇ ਡੇਰੇ ਦਾ ਵੀ ਨਾਂ ਚੱਲਦਾ ਬਹੁਤ।
ਪਟਿਆਲੇ ਵਾਲੇ ਰਾਜੇ ਦਾ ਵੀ ਨਾਮ ਚੱਲਦਾ ਹੈ।
ਕਿਆ ਬਾਤ।
और चला रहेਗਾ ਉਹਦਾ ਨਾਮ।
ਚੱਲਦਾ ਰਹੇਗਾ, ਸਹੀ ਗੱਲ ਹੈ। ਠੀਕ ਹੈ, ਧੰਨਵਾਦ ਆ ਬਾਬਾ ਜੀ ਤੁਹਾਡਾ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਬੀਬੀ ਜੀ ਹੁਣੀ ਵੀ ਇਸੇ ਪਿੰਡ ਤੋਂ ਨੇ? ਅੱਛਾ, ਅੱਛਾ। ਅੱਛਾ, ਅੱਛਾ, ਅੱਛਾ।
ਭੋਜਨ ਪਾਣੀ, ਰੋਟੀ ਪਾਣੀ ਬਣਾਉਂਦੇ।
ਮੈਨੂੰ ਪਤਾ ਲੱਗਿਆ ਸੀ ਵੀ ਇਹਦੇ ਦਰਵੇਸ਼ਾਂ ਦਾ ਰਾਜ ਚੱਲਦਾ, ਤਾਂ ਕਰਕੇ ਮੈਂ ਇੱਥੇ ਆਇਆ ਸੀਗਾ ਤੇ ਮੈਂ ਕਿਹਾ ਚਲੋ ਮੈਂ ਵੀ ਦਰਸ਼ਨ ਕਰ ਆਵਾਂ ਅੱਜ। ਠੀਕ ਹੈ। ਸੋ ਜਿਵੇਂ ਬਾਬਾ ਜੀ ਨੇ ਦੱਸਿਆ ਅਖੰਡ ਧੂਣਾ, ਇਹੀ ਉਹ ਅਖੰਡ ਧੂਣਾ ਹੈਗਾ ਜਿਹੜੇ ਬਾਬਾ ਜੀ ਨੇ ਜ਼ਿਕਰ ਕੀਤਾ ਹੈਗਾ। ਦਰਸ਼ਨ ਕਰੋ ਤੇ ਇਹ ਜਿਹੜੀ ਭਭੂਤੀ ਆ, ਇਹ ਸਾਰੇ ਜਿਹੜੇ ਸੰਗਤ ਇੱਥੇ ਆਉਂਦੀ ਆ, ਵਰਤਦੀ ਆ।
ਉਹ ਇਹ ਆ ਗੱਦੀ ਘਰ ਬਾਬਾ ਜੀ ਦਾ ਇੱਥੇ ਡੇਰੇ ਦਾ। ਬੱਚੇ, ਤੁਸੀਂ ਵੀ ਇੱਥੇ ਹੀ ਹੁੰਦੇ ਹੋ?
ਹਾਂ ਜੀ।
ਕੀ ਨਾਂ ਆਪਣਾ?
ਜਸ਼ਨ।
ਜਸ਼ਨ, ਜਿਹੜਾ ਇਹ ਦੱਸ ਰਹੇ ਆ ਵੀ ਇੱਥੇ ਕੁੱਤਿਆਂ ਦੇ ਨਾਂ ਤੇ ਜਗ੍ਹਾ, ਸਹੀ ਗੱਲ ਹੈ?
ਹਾਂ ਜੀ, ਹਾਂ।
ਕਿੰਨੇ ਕੁ ਜਗ੍ਹਾ ਹੈ ਕੁੱਤਿਆਂ ਦੇ ਨਾਂ ਤੇ?
400 ਵਿੱਘਾ ਜੀ।
ਆਪਾਂ ਗੱਲ ਕਰ ਰਹੇ ਸੀ ਵੀ ਕਿੰਨੀ ਕੁ ਜਗ੍ਹਾ ਕੁੱਤਿਆਂ ਦੇ ਨਾਂ ਤੇ, ਦਰਵੇਸ਼ਾਂ ਦੇ ਨਾਂ ਤੇ।
400 ਵਿੱਘਾ ਜ਼ਮੀਨ ਹੈ ਜੀ।
ਅੱਛਾ, ਕੋਈ 10 200 ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
400 ਵਿੱਘਾ ਜੀ।
400। ਤੁਸੀਂ ਫਿਰ ਇੱਥੇ ਸੇਵਾ ਕਰਦੇ ਹੋ?
ਹਾਂ ਜੀ, ਹਾਂ ਜੀ।
ਅੱਛਾ, ਅੱਛਾ, ਅੱਛਾ। ਤੇ ਇਹ ਜਿਹੜੇ ਆ ਫਰਦ ਵੀ ਬਣਦੀ ਹੋਣੀ ਇਹਨਾਂ ਦੇ ਨਾਂ ਤੇ?
ਹਾਂ ਜੀ, ਹਾਂ, ਕੁੱਤਿਆਂ ਦੇ ਨਾਮ ਤੇ।
ਤੇ ਜਿਹੜੀ ਆਪਣੇ ਫਿਰ ਕਿਸੇ ਦੇ ਨਾਂ ਤਾਂ ਨਹੀਂ ਆਪਾਂ ਕਰਾ ਸਕਦੇ ਇਹ, ਹੈ ਨਾ?
ਨਹੀਂ, ਨਹੀਂ, ਇਹ ਨਹੀਂ।
ਹੁੰਦੀ ਨਹੀਂ ਨਾਂ ਤੇ?
ਨਾ, ਨਾ।
ਅੱਛਾ, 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 ਅੱਛਾ। ਠੀਕ ਆ ਭਾਈ, ਧੰਨਵਾਦ। ਇਹ ਸੀ ਇੱਥੇ ਦੇ ਬਸ਼ਿੰਦੇ ਤੇ ਆਪਾਂ ਬਾਬਾ ਜੀ ਨਾਲ ਵੀ ਗੱਲ ਕਰਾਂਗੇ, ਆ ਜਾਂਦੇ ਆ। ਇਹ ਹੈ ਗੱਦੀ ਘਰ ਤੇ ਜਿੱਥੇ ਪ੍ਰਸ਼ਾਦ ਵਗੈਰਾ ਦਿੱਤਾ ਜਾਂਦਾ ਤੇ ਇੱਥੇ ਸਾਰੇ ਗੱਦੀ ਘਰ ਦੇ ਵਿੱਚ ਆ ਜਾਂਦੇ ਆ। ਉਹ ਇੱਧਰ ਵੀ ਬਾਬਾ ਜੀ ਦਾ ਧੂਣਾ, ਅਖੰਡ ਧੂਣਾ। ਚੱਲਦੇ ਆ ਉੱਤੇ, ਮੰਦਿਰ ਵੀ ਬਣਿਆ ਹੋਇਆ ਛੱਤ ਦੇ ਉੱਪਰ, ਚੱਲਾਂਗੇ। ਮਾਤਾ ਅੰਨਪੂਰਨਾ ਦੇਵੀ ਜੀ ਦਾ ਮੰਦਿਰ ਆ ਤੇ ਬਹੁਤ ਸੋਹਣੇ ਮੰਦਿਰ ਜਿਹੜੇ ਬਣੇ ਹੋਏ ਆ। ਚੱਲਦੇ ਆ ਆਪਾਂ ਅੰਦਰ। ਸੋ ਦਰਸ਼ਨ ਕਰ ਲਓ ਅੰਨਪੂਰਨਾ ਮਾਤਾ ਜੀ ਦੇ। ਇਹ ਵੀ ਮਾਤਾ ਜੀ ਨੇ? ਅੱਛਾ ਜੀ।
ਤਾਂ ਫਿਰ ਇਹ ਹੁਣ ਮਤਲਬ ਜਿਵੇਂ ਮੰਦਿਰ ਬਣਾਇਆ।
ਇਹ ਮੂਰਤੀ ਸਥਾਪਨਾ ਕੀਤੀ ਹੋਣੀ, ਉਹ ਪਹਿਲਾਂ ਦਾ ਜਿਹੜਾ ਹੈ।
ਇਹ ਸਰੂਪ ਲੈ ਕੇ ਆਏ ਜੀ।
Okay, okay, okay.
ਇਹ ਸਥਾਪਨਾ ਕੀਤੀ।
ਬਹੁਤ ਸ਼ਰਧਾ ਇਸ ਮੰਦਿਰ ਵਿੱਚ ਤੇ ਸ਼ਿਵਰਾਤਰੀ ਨੂੰ ਇੱਥੇ ਜਿਹੜਾ ਮੇਲਾ ਲੱਗਦਾ ਹੈ ਜੀ। ਤੇ ਦੁਸਹਿਰੇ ਨੂੰ ਵੀ ਦੱਸਿਆ ਬਾਬਾ ਜੀ ਨੇ ਭੰਡਾਰਾ ਹੁੰਦਾ, ਰਾਤ ਨੂੰ ਜਾਗਰਣ ਹੁੰਦਾ। ਠੀਕ ਆ, ਆਪਾਂ ਉੱਪਰ ਆ ਗਏ ਆ, ਦੇਖ ਸਕਦੇ ਹੋ ਤੁਸੀਂ। ਇਹ ਮੰਦਿਰ ਜਿਹੜਾ ਇੱਧਰਲੇ ਪਾਸੇ ਨਵਾਂ ਬਣਿਆ ਤੇ ਸਾਹਮਣੇ ਸਾਰਾ ਡੇਰਾ ਜਿਹੜਾ ਉਹ ਪੁਰਾਤਨ ਹੈਗਾ ਜੀ।
ਕਾਫੀ ਹੈ ਜੀ, ਮਤਲਬ ਸਾਰੀ।
ਜਿਵੇਂ ਉਹ ਸਾਹਮਣੇ ਦਰਖਤ ਲੱਗੇ ਆ, ਸਾਰਾ ਵਾਹਣ ਆਪਣਾ ਹੀ ਆ, ਕੁੱਤਿਆਂ ਦੇ ਨਾਂ, ਦਰਵੇਸ਼ਾਂ ਦੇ ਨਾਂ ਤੇ ਆ?
ਨਹੀਂ, ਉੱਥੇ ਨਾ ਮਤਲਬ ਗੌਰ ਜਾ ਰਹੀ ਹੈ, ਉਸ ਤੋਂ ਇੱਧਰ ਇੱਧਰ ਹੈ, ਬਾਕੀ ਪਿੱਛੇ ਸਾਰੀ ਹੈ ਜੀ, ਬਾਕੀ ਭੱਠਾ ਭੁੱਠਾ ਵਿੱਚ ਆਉਂਦਾ ਜੀ।
ਅੱਛਾ, ਭੱਠਾ ਵਿੱਚ ਆਉਂਦਾ, ਉਹ ਪਰਲੇ ਪਾਸੇ ਆ ਭੱਠਾ?
ਇਹ ਜਿਹੜੇ ਪਿੱਛੇ ਹੈ ਜੀ।
ਅੱਛਾ, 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 ਅੱਛਾ।
ਪਿੱਛੇ ਦਿਖਦਾ ਜੀ ਸਾਰਾ, ਤੇ ਬਾਕੀ ਥੋੜ੍ਹੀ ਜਿਹੀ ਜ਼ਮੀਨ ਪਰਲੀ ਸਾਈਡ ਵੀ ਹੈ, ਉੱਧਰਲੀ ਸਾਈਡ ਹੈ ਜੀ।
ਠੀਕ ਆ। ਇਹ ਵੀ ਆਪਣੇ ਸਾਰਾ ਬਾਬਾ ਜੀ ਦਾ ਏਰੀਆ ਸਾਰਾ ਇਹ? ਅੱਛਾ, ਅੱਛਾ, ਅੱਛਾ। ਇੱਧਰ ਸਾਰਾ ਸਮਾਨ ਹੈ ਇੱਧਰ ਪਿਆ ਹੈਗਾ। ਆਹ ਸੰਦੂਕ ਵੇਖਿਆ ਕਿੰਨਾ ਪੁਰਾਣਾ ਹੈ ਨਾ। ਸੋ ਇਹ ਅੰਨਪੂਰਨ ਮਾਤਾ ਦਾ ਭੰਡਾਰ ਆ, ਖੋਲ੍ਹ ਕੇ ਦਿਖਾਉਣਗੇ ਆਪਾਂ ਨੂੰ ਉਰੇ। ਅੱਛਾ, ਇੱਧਰ ਹੀ ਪੱਕਦਾ ਹੈ ਜੀ। ਵਾਹ ਜੀ ਵਾਹ। ਮੱਝਾਂ ਮੁੱਝਾਂ ਗਊਆਂ ਆਪਣੀਆਂ ਨੇ, ਹੈਂ? ਠੀਕ। ਸੋ ਇਹ ਹੈ ਲੰਗਰ ਹਾਲ ਇੱਥੇ ਦੇ, ਮਾਤਾ ਅੰਨਪੂਰਨਾ ਦਾ ਮੰਦਿਰ ਵੀ ਤੁਹਾਨੂੰ ਦਿਖਾਇਆ ਸੀ। ਇਹਦੇ ਵਿੱਚ ਜਿਹੜੀਆਂ ਇੱਥੇ ਦੇਸੀ ਜੜੀਆਂ ਬੂਟੀਆਂ ਨਾਲ ਜਿਹੜੀਆਂ ਦਵਾਈਆਂ, ਉਹ ਵੀ ਇੱਥੇ ਮਿਲਦੀਆਂ ਨੇ। ਤੇ ਇਹ ਤੁਸੀਂ ਦੇਖ ਰਹੇ ਹੋ ਰਾਖ, ਜਿਹੜਾ ਧੂੰਆਂ ਇੱਥੇ ਬਾਲ ਕੇ ਫਿਰ ਰਾਖ ਬਣਦੀ ਆ, ਉਹ ਸੰਗਤਾਂ ਨੂੰ ਜਿਹੜੀ ਆ ਦਿੱਤੀ ਜਾਂਦੀ ਆ। ਆਪਣਾ ਜੀ?
ਮੇਰਾ ਨਾਮ
ਹੈ ਜੀ, ਹਰੀਗਿਰ। ਅੱਛਾ, ਹਰੀਗਿਰ ਜੀ, ਨਮਸਕਾਰ ਜੀ। ਓਮ ਨਮੋ ਨਾਰਾਇਣ। ਇਹ ਆਯੁਰਵੈਦਿਕ ਗਾਈਡ ਹੈ ਜੀ?
ਹਾਂ।
ਇਹ ਫਿਰ ਇਹਨੂੰ ਜਿਹੜੀਆਂ ਦਵਾਈਆਂ ਇਹਨੂੰ ਵੇਖ ਕੇ ਬਣਾਈ ਦੀਆਂ?
हाँ, ये कंप्लीट गाइड है।
ਅੱਛਾ ਜੀ, ਇਹ ਦੇਖ ਕੇ ਫਿਰ ਦਵਾਈਆਂ ਬਣਦੀਆਂ?
हाँ, ਇਹ 'ਚ ਪੰਜੇ ਭਾਗ ਹੈ।
ਠੀਕ ਹੈ। ਸੋ ਇੱਥੇ ਦਵਾਈਆਂ ਵੀ ਜਿਹੜੀਆਂ ਬਣਾਈਆਂ ਜਾਂਦੀਆਂ ਇਹ ਗਾਈਡ ਨੂੰ ਦੇਖ ਕੇ। ਜਿੱਧਰ ਦੇਖਦੇ ਆ ਉੱਧਰ ਦਰਵੇਸ਼ ਜਿਹੜੇ ਆ ਤੁਹਾਨੂੰ ਮਿਲਣਗੇ ਇੱਥੇ। ਸੋ ਇਹ ਹੈ ਉਹ ਜਗ੍ਹਾ ਜਿੱਥੇ ਦਰਵੇਸ਼ਾਂ ਦਾ ਜਿਹੜਾ ਰਾਜ ਚੱਲਦਾ ਤੇ ਇਹਨਾਂ ਦੇ ਨਾਵਾਂ ਤੇ ਜਾਇਦਾਦ ਹੈਗੀਆਂ 100-150 ਕਿੱਲਾ, ਕੋਈ 200 ਦੱਸਦਾ, ਜਾਣੀ ਕਿ 150-200 ਕਿੱਲਾ ਇੱਥੇ ਜਿਹੜੀ ਆ ਇਹਨਾਂ ਦੇ ਨਾਂ ਤੇ ਜਾਇਦਾਦ ਆ। ਉਹ ਕਿਸੇ ਦੇ ਨਾਂ ਟਰਾਂਸਫਰੇਬਲ ਨਹੀਂ ਹੈ। ਜੇ ਕੋਈ ਕਰਾਉਣਾ ਵੀ ਚਾਹੁੰਦੇ, ਉੱਥੇ ਨਹੀਂ ਹੋ ਸਕਦੀ ਜਾਇਦਾਦ ਟਰਾਂਸਫਰ। ਖੰਡ ਧੂਣਾ ਉੱਥੇ ਦੀ ਜਿਹੜੀ ਸੇਵਾ ਉਹ ਹੋ ਰਹੀ ਆ, ਮੁੰਡੇ ਕਰ ਰਹੇ ਨੇ, ਬੀਬੀਆਂ ਕਰ ਰਹੀਆਂ ਨੇ, ਤੁਸੀਂ ਦੇਖ ਰਹੇ ਹੋ। ਆਪਾਂ ਉਸ ਜਗ੍ਹਾ ਤੇ ਹੀ ਖੜ੍ਹੇ ਆ ਬਾਬਾ ਜੀ ਦੇ ਡੇਰੇ 'ਚ। ਸੋ ਇੱਥੇ ਧੋਣ ਦਾ ਕੰਮ ਜਿਹੜਾ ਜਾਰੀ ਉਹ ਹੋਇਆ ਵਾ। ਕਾਫੀ ਵਿਸ਼ਾਲ ਮੰਦਿਰ ਆ ਤੇ ਕਾਫੀ ਪੁਰਾਣਾ ਆ, ਦੇਖ ਸਕਦੇ ਹੋ ਤੁਸੀਂ, ਕਾਫੀ ਪੁਰਾਣੀ ਬਾਬਾ ਜੀ ਦੀ ਜਿਹੜੀ ਇਮਾਰਤ ਆ, ਜਿਹੜੇ ਮੰਦਿਰ ਦੀ ਇਮਾਰਤ ਆ, ਉਹ ਬਣੀ ਹੋਈ ਆ। ਤੇ ਇਸ ਤਰ੍ਹਾਂ ਇੱਧਰ ਸਟੋਰ ਵਗੈਰਾ ਤੁਸੀਂ ਦੇਖ ਰਹੇ ਹੋ, ਕਾਫੀ ਵੱਡੇ ਵੱਡੇ ਮੋਟੀਆਂ ਮੋਟੀਆਂ ਕੰਧਾਂ ਦੇ ਵਿੱਚ ਬਣੇ ਹੋਏ ਆ। ਚੱਲਦੇ ਹਾਂ ਅੱਗੇ। ਉਹ ਇਹ ਹੈਗੀ ਆ ਇੱਥੇ ਦੀ ਵਿਸ਼ਾਲ ਗਊਆਂ ਵੀ ਹੈਗੀਆਂ ਜਿੱਥੇ ਮੱਝਾਂ ਵੀ ਹੈਗੀਆਂ, ਜਾਣੀ ਕਿ ਗਊਸ਼ਾਲਾ ਤੇ ਮੱਝਾਂ ਡੰਗਰ ਜਿਹੜੇ ਆ ਇੱਥੇ ਰੱਖੇ ਹੋਏ ਆ। ਤੇ ਆਹ ਦੇਖ ਸਕਦੇ ਹੋ ਸਾਰੇ ਪਾਸੇ ਨਾਲ ਇਹਨਾਂ ਦੇ ਉੱਪਰ ਹਿਫਾਜ਼ਤ ਕਰਨ ਵਾਲੇ ਵੀ ਉਹ ਨਾਲ ਲੱਗੇ ਹੋਏ ਆ। ਸਾਫ਼ ਸਫਾਈ ਆ ਉਹ ਹੁੰਦਾ ਰਹਿੰਦਾ। ਜੈ ਹੋ, ਜੈ ਓਮ ਨਮੋ ਨਾਰਾਇਣ।
नमो नारायण।
कहाँ के हो आप?
यहीं के ही, पंजाब के हैं।
अच्छा, अच्छा।
ਪੰਜਾਬੀ ਹਾਂ ਮੈਂ ਤਾਂ ਜੀ।
ਹੈਂ?
ਸੇਵਾਦਾਰ ਹੈ ਜੀ ਇੱਥੇ।
ਅੱਛਾ, ਸੇਵਾਦਾਰ ਹੋ।
ਹਾਂ ਜੀ, ਸੇਵਾ ਲਗਾ ਦੀ ਹੈ ਜੀ, ਇਤਨੇ ਕਾ
ਠੀਕ ਆ, ਠੀਕ ਆ, ਠੀਕ ਆ। ਨਹੀਂ, ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸੇਵਾ ਕਰ ਰਹੇ ਹੋ। ਤੇ ਮੈਂ ਪੁੱਛਣਾ ਚਾਹੁੰਦਾ ਇੱਥੇ ਦਾ, ਤੁਸੀਂ ਵੀ ਦੱਸੋ ਇਸ ਮੰਦਿਰ ਬਾਰੇ ਵੀ ਕੁੱਤਿਆਂ ਦਾ ਰਾਜ ਚੱਲਦਾ ਉਰੇ।
ਹਾਂ ਜੀ ਹਾਂ, ਕੁੱਤੇ ਦੇਖੋ ਜੀ, 12 ਵਜੇ ਰੁੱਕਾ ਮਾਰਿਆ ਜਾਂਦਾ ਜੀ।
ਰੁੱਕਾ ਜਾਣੀ ਕਿ ਉਹਨਾਂ ਨੂੰ ਬੁਲਾਇਆ ਜਾਂਦਾ।
ਬੁਲਾਇਆ ਜਾਂਦਾ।
12 ਵਜੇ ਦਿਨ 'ਚ?
ਹਾਂ, ਪਹਿਲਾਂ ਲੰਗਰ ਪਕੂਗਾ ਜੀ ਅੰਦਰ।
ਅੱਛਾ ਜੀ।
ਲੰਗਰ ਪੱਕ ਕੇ ਉਸ ਤੋਂ ਬਾਅਦ 12 ਵਜੇ, ਪੂਰੇ 12 ਵਜੇ ਰੁੱਕਾ ਵੱਜ ਜਾਣਾ ਜੀ।
ਅੱਛਾ ਜੀ।
12:30 ਵਜੇ।
ਅੱਛਾ ਜੀ।
ਰੁੱਕਾ ਵੱਜ ਕੇ ਸਾਰੇ ਕੁੱਤਿਆਂ ਨੂੰ ਰੁੱਕਾ ਮਾਰ ਕੇ ਰੋਟੀ।
ਕਿੰਨੇ ਕੁ ਕੁੱਤੇ ਆ?
ਕੁੱਤੇ ਤਾਂ ਦੇਖੋ ਜੀ, ਦਰਵੇਸ਼ ਤਾਂ ਹੈਗੇ ਜੀ 18-20 ਕੁੱਤੇ ਤਾਂ ਹੈਗੇ ਜੀ।
ਜਿਹੜੇ ਦਰਵੇਸ਼ ਆ? ਅੱਛਾ, ਬਾਹਰਲੇ ਕੁੱਤੇ ਆ ਜਾਂਦੇ ਉਰੇ?
ਬਾਹਰਲੇ ਨਹੀਂ ਆਉਂਦੇ ਜੀ ਹੈਗੇ।
ਅੱਛਾ, ਅੱਛਾ, ਇਹ ਵੜਨ ਨਹੀਂ ਦਿੰਦੇ।
ਬਾਹਰਲੇ ਵੜਨ ਨਹੀਂ ਦਿੰਦੇ ਨਾ। ਹਾਂ, ਜਿਸ ਤਰ੍ਹਾਂ ਆਪਾਂ ਆਪਣੇ ਘਰ ਮਾ ਕਿਸੇ ਨੂੰ ਬੇਗਾਨੇ ਨੂੰ ਵੜਨ ਦਿੰਦੇ, ਇਸ ਤਰ੍ਹਾਂ ਨਹੀਂ ਵੜਨ ਦਿੰਦੇ।
ਹਾਂ, ਅੱਛਾ, ਜਿਹੜੀ ਜ਼ਮੀਨ ਆ ਇਹਨਾਂ ਦੇ ਨਾਂ ਕਿੰਨੇ ਵਿੱਘੇ ਆ ਬਾਈ?
165 ਵਿੱਘਾ ਬਤਾਇਆ ਜੀ, ਮੈਂ ਬਜ਼ੁਰਗਾਂ ਦੇ ਸੁਣਿਆ ਵਾ ਜੀ।
ਅੱਛਾ, ਸੁਣਿਆ ਹੋਇਆ 165, ਕੋਈ 200 ਕਹਿੰਦਾ, ਕੋਈ ਕਿੰਨੀ ਕਹਿੰਦਾ।
ਹਾਂ, 165 ਵਿੱਘਾ ਜੀ, 50-60 ਕਿੱਲੇ।
ਇਹਨਾਂ ਦੇ ਨਾਂ ਤੇ ਚੜ੍ਹੀ ਹੋਈ ਆ
ਇਹਨਾਂ ਕੇ ਨਾਮ ਤੇ ਪੱਕੀ ਉਹ ਚੜ੍ਹੀ ਵੀ ਹੈ ਜੀ।
ਅੱਛਾ।
ਪੁਰਾਣੇ ਟਾਈਮ ਤੇ ਮਹੰਤਾਂ ਨੇ ਜੋ ਵੀ ਬਚਨ ਕਰੇ ਵੇ ਇਹਨਾਂ ਕੇ ਨਾਂ ਤੇ ਹੈ ਜੀ।
ਅੱਛਾ, ਅੱਛਾ, ਚਲੋ, ਓਮ ਨਮੋ ਨਾਰਾਇਣ।
ਤੇ ਬਾਈ ਜੇ ਦੱਸਿਓ, ਤੁਹਾਨੂੰ ਦਰਸ਼ਕ ਦੇਖ ਰਹੇ ਆ, ਜੇ ਕਿਸੇ ਨੇ ਪਟਿਆਲੇ ਜਾਂ ਚੰਡੀਗੜ੍ਹ ਤੋਂ ਆਉਣਾ ਹੋਵੇ, ਕੀ ਐਡਰੈਸ ਹੈ ਇੱਥੇ ਦਾ, ਕਿੱਥੋਂ ਉਤਰਨਾ ਕਿੱਥੇ?
ਆਹ ਦੇਖੋ ਜੀ, ਪਟਿਆਲੇ ਰੋਡ ਨੂੰ ਜਾਂਦੇ ਆਪਾਂ, ਪਹਿਲਾਂ ਗੰਡਾ ਖੇੜੀ ਪਿੰਡ ਆਊਗਾ ਜੀ।
ਰਾਜਪੁਰੇ ਦੇ ਨਾਲ?
ਹਾਂ, ਰਾਜਪੁਰੇ ਦੇ ਪਿੰਡ ਗੰਡਾ ਖੇੜੀ ਹੈ ਜੀ।
ਅੱਛਾ ਜੀ।
ਗੰਡਾ ਖੇੜੀ ਦੇ ਕਿਲੋਮੀਟਰ ਪਿੰਡ ਖਾਨਪੁਰ ਰੋਡ ਦੇ ਉੱਪਰ ਹੀ ਲਿਖਿਆ ਵਾ ਜੀ।
ਠੀਕ ਆ, ਬੜੀ ਮਿਹਰਬਾਨੀ ਹੈ।
ਹਾਂ ਜੀ, ਧੰਨਵਾਦ।
ਕਿਸੇ ਆਉਣ ਦਾ ਉਹ ਨਹੀਂ ਹੈ ਔਖਾ?
ਹਾਂ ਜੀ ਹਾਂ, ਕੋਈ ਔਖਾ ਨਹੀਂ ਹੈ, ਰੋਡ ਦੇ ਉੱਪਰ ਹੀ ਹੈ। ਵੈਸੇ ਇੱਕ ਪਿੰਡ ਛੱਡੋ, ਦੂਸਰੇ ਵਿੱਚ ਆਪਣਾ ਖਾਨਪੁਰ ਗੰਡਾ।
ਓਕੇ। ਦਿਖਾਉਣਗੇ ਆਪਾਂ ਨੂੰ ਜਿਹੜੀ ਜ਼ਮੀਨ ਆ ਡੇਰੇ ਦੇ ਨਾਂ, ਜਿਹੜੀ ਕੁੱਤਿਆਂ ਦੇ ਨਾਂ ਤੇ, ਜਿਹੜੇ ਕੁੱਤੇ ਕਰੋੜਪਤੀ ਆਪਾਂ ਕਹਿ ਰਹੇ ਹਾਂ ਨਾ, ਉਹਨਾਂ ਦੇ ਨਾਂ ਤੇ ਜਿਹੜੀ ਜ਼ਮੀਨ। ਆਪਾਂ ਡੇਰੇ ਤੋਂ ਬਾਹਰਲੇ ਪਾਸੇ ਆ ਗਏ।
ਦਿਖ ਰਹੀ ਹੈ ਨਾ ਜੀ,
ਜਿਹੜੀ ਉਹ ਪਰੇ ਬੋਰ ਲੱਗਾ।
ਹਾਂ, ਉਹ
ਅੱਛਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਊਂਗਾ ਵੀ ਆਹ ਜਿਹੜਾ ਬੋਰ ਲੱਗਾ ਨਾ ਜੀ ਨਹਿਰ ਦੇ ਨਾਲ ਨਾਲ, ਇਹ ਸਾਰੀ ਜ਼ਮੀਨ ਸਾਰੀ ਇਹਨਾਂ ਦੀ ਆ?
ਹਾਂ ਜੀ, ਆਹ ਸਾਰੀ ਆਲੇ ਦੁਆਲੇ।
ਇਹ ਜਿਹੜੀ ਕੁੱਤਿਆਂ ਦਰਵੇਸ਼ਾਂ ਦੇ ਨਾਂ ਤੇ ਆ।
ਹਾਂ, ਸਾਰੀ ਦਰਵੇਸ਼ਾਂ।
ਆ ਤੁਸੀਂ ਜਿੱਥੇ ਤੱਕ ਨਜ਼ਰ ਮਾਰ ਰਹੇ ਹੋ ਨਾ, ਇਹ ਸਾਰੀ ਦਰਵੇਸ਼ਾਂ ਦੇ ਨਾਂ ਤੇ ਆ। ਆਪਾਂ ਬਿਲਕੁਲ ਪਿੱਛੇ ਖੜੇ ਆ ਜੀ, ਇਸ ਜਿਹੜਾ ਮੰਦਰ ਦਾ ਗੇਟ ਆ, ਉਹਦੇ ਗਊਸ਼ਾਲਾ ਦੇ ਬਿਲਕੁਲ ਪਿੱਛੇ ਖੜੇ ਆ। ਨਾਲ ਨਾਲ ਜਾ ਰਿਹਾ ਆਪਣੇ ਦੱਸ ਰਿਹਾ। ਤੇ ਆਹ ਦੇਖੋ, ਸਾਰੀ ਜ਼ਮੀਨ ਜਿਹੜੀ ਹੈ ਦਰਵੇਸ਼ਾਂ ਦੇ ਨਾਂ ਤੇ ਹੈਗੀ ਆ। ਤੇ ਇਹ ਇੱਕ ਵਿਸ਼ਾਲ ਮੰਦਰ ਜਿਹੜਾ ਹੈਗਾ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ। ਇਹ ਅੰਨਪੂਰਨਾ ਮੰਦਰ ਆਪਾਂ ਜਿਹੜਾ ਨਵਾਂ ਬਣਿਆ ਸੀ, ਉਹ ਵੀ ਆਪਾਂ ਅੰਦਰ ਜਾ ਕੇ ਆਏ ਆ। ਵੱਡੀਆਂ ਵੱਡੀਆਂ ਕੰਧਾਂ, ਪੁਰਾਣੇ ਇਹ ਬਣੇ ਹੋਏ ਆ। ਚੱਲਦੇ ਆ ਆਪਾਂ ਅੱਗੇ। ਲਓ ਜੀ, ਸਾਰੀ ਜ਼ਮੀਨ ਕੁੱਤਿਆਂ ਦੇ ਨਾਂ ਤੇ ਇਹ ਚੜ੍ਹੀ ਹੋਈ ਹੈ। ਕਰੋੜਪਤੀ ਜਿਹੜੇ ਇੱਥੇ ਦੇ ਕੁੱਤੇ ਹੈਗੇ ਆ, ਦਰਵੇਸ਼ ਹੈਗੇ ਆ। ਚੱਲਦੇ ਆ ਆਪਾਂ ਅੱਗੇ। ਇਹ ਬਾਈ ਨੇ ਆਪਣੇ ਨਾਲ ਕਾਫੀ ਸਾਥ ਦਿੱਤਾ ਹੈ ਅੱਜ ਤੇ ਸਾਰਾ ਮੈਨੂੰ ਘੁਮਾ ਘਮੂ ਕੇ ਲਿਆਇਆ। ਬਾਬਾ ਬਾਈ, ਕੀ ਨਾਂ ਤੇਰਾ?
ਪੱਕਾ ਨਾਮ ਤਾਂ ਪ੍ਰਵਿੰਦਰ ਸਿੰਘ ਹੈ ਜੀ।
ਕਾਕਾ ਪੇਂਟਰ।
ਹਾਂ, ਪੱਕਾ, ਬਾਕੀ ਸਾਰੇ ਮੈਨੂੰ ਕਾਕਾ ਪੇਂਟਰ ਦੇ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਬਹੁਤ।
ਤੇ ਤੁਸੀਂ ਦੇਖ ਸਕਦੇ ਸਾਹਮਣੇ ਮੇਨ ਗੇਟ। ਇਹ ਨੇ ਸਮਾਧਾਂ ਜਿਹੜੇ ਪਿਛਲੇ ਬਾਬਾ ਜੀ ਆ ਕੇ ਜਿਹੜੇ ਚਲੇ ਗਏ ਆ, ਉਹਨਾਂ ਦੀਆਂ ਇਹ ਸਮਾਧਾਂ ਤੁਸੀਂ ਵੇਖ ਰਹੇ ਹੋ। ਬਾਬਾ ਭਗਵਾਨ ਗਿਰੀ ਜੀ, ਇਸ ਤਰ੍ਹਾਂ ਅੱਡ ਅੱਡ ਨਾਂ ਇਹਨਾਂ ਦੇ ਲੱਗੇ ਹੋਏ ਆ। ਇਹ ਇੱਥੇ ਦਾ ਚਾਰ ਸਮਾਧਾਂ ਜਿਹੜੀਆਂ ਉਹ ਬਣੀਆਂ ਹੋਈਆਂ ਹੈਗੀਆਂ ਨੇ। ਜਿਹੜਾ ਡੇਰਾ ਬਣਿਆ ਹੋਇਆ ਕੁੱਤਿਆਂ ਵਾਲਾ, ਉਹਦੇ ਬਾਰੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ? ਪਹਿਲਾਂ ਨਾਂ ਦੱਸੋ ਆਪਣਾ।
ਹਾਂਜੀ, ਹਰਚਰਨ ਸਿੰਘ ਨਾਮ ਹੈ ਜੀ।
ਅੱਛਾ ਜੀ, ਇਹ ਜਿਹੜਾ ਇਹ ਕੁੱਤਿਆਂ ਵਾਲਾ ਡੇਰਾ ਮਸ਼ਹੂਰ ਆ, ਇਹਦਾ ਦੱਸੋ ਕੀ ਬੈਕਗ੍ਰਾਉਂਡ ਆ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਇਹ ਸਾਡੀ ਸੋਝੀ ਤੋਂ ਹੀ ਪਹਿਲਾਂ ਦਾ ਜੀ।
ਅੱਛਾ ਜੀ।
ਹਾਂਜੀ।
ਤੁਹਾਡੇ ਦਾਦੇ ਪੜਦਾਦਿਆਂ ਦੇ ਟਾਈਮ?
ਹਾਂਜੀ ਹਾਂ, ਉਹਨਾਂ ਦਾ ਵੀ ਪਹਿਲਾਂ ਦਾ ਹੈ।
ਅੱਛਾ ਜੀ।
ਤੇ ਬਹੁਤ ਵਧੀਆ ਮਾਨਤਾ ਜੀ ਉਰੇ।
ਅੱਛਾ ਜੀ।
ਤੇ ਸ਼ਿਵਰਾਤਰੀ ਨੂੰ 3 ਦਿਨ, 4 ਦਿਨ ਮੇਲਾ ਭਰਦਾ ਜੀ।
ਅੱਛਾ ਜੀ।
ਤੇ ਬਹੁਤ ਵਧੀਆ ਸੰਗਤ ਆਉਂਦੀ ਹੈ।
ਅੱਛਾ ਜੀ।
ਵੱਧ ਤੋਂ ਵੱਧ ਸੰਗਤ ਜੁੜਦੀ ਹੈ।
ਅੱਛਾ ਜੀ।
ਤੇ ਬਹੁਤ ਕਿਰਪਾ ਉੱਥੇ ਸੰਤਾਂ ਦੀ, ਪਿੰਡ ਦੇ ਵਿੱਚ ਵੀ ਬਹੁਤ ਕਿਰਪਾ ਹੈ ਸਾਧੂ ਸੰਤਾਂ ਦੀ।
ਇਹ ਅੱਛਾ ਜੀ।
ਹਾਂਜੀ।
ਤੇ ਇਹ ਸੁਣਿਆ ਸੀ ਕੁੱਤਿਆਂ ਦੇ ਨਾਂ ਤੇ ਰਜਿਸਟਰੀਆਂ ਨੇ?
ਹਾਂਜੀ, ਹਾਂਜੀ।
ਇਹ ਕੀ ਸੱਚ ਹੈ ਜੀ, ਉਹ ਦੱਸੋ।
ਪਹਿਲਾਂ ਜੀ ਕੁੱਤਿਆਂ ਨੂੰ ਹਾਰੋ ਹਾਰੀ ਹੁੰਦੀ ਹੈ।
ਅੱਛਾ ਜੀ।
ਲੰਗਰ ਬਣਨੇ ਤੋਂ ਪਹਿਲਾਂ ਕੁੱਤਿਆਂ ਨੂੰ ਪਾਇਆ ਜਾਂਦਾ ਹੈ।
ਅੱਛਾ, ਉਹ ਹੋਕਾ ਦਿੰਦੇ ਆ ਜੀ ਫਿਰ ਉਹ?
ਹਾਂ, ਹੋਕਾ ਦਿੰਦੇ ਆ ਜੀ।
ਕਿੰਨੇ ਕੁ ਵਜੇ?
ਇੱਕ ਰਾਤ ਨੂੰ 9 ਵਜੇ ਦਿੰਦੇ ਆ ਜੀ, ਸਵੇਰੇ ਦਿੰਦੇ ਆ 9 ਵਜੇ।
ਅੱਛਾ ਜੀ।
ਜਾਂ ਸਵੇਰ ਦਾ ਟਾਈਮ ਮੈਨੂੰ ਪਤਾ ਨਹੀਂ ਜੀ।
ਠੀਕ ਹੈ ਜੀ।
7-8 ਵਜੇ ਜੋ ਵੀ ਹੈ।
ਅੱਛਾ ਜੀ।
ਤੇ ਪਹਿਲਾਂ ਕੁੱਤਿਆਂ ਨੂੰ ਲੰਗਰ ਭੋਗ ਵਿਛਾਇਆ ਜਾਂਦਾ, ਫੇਰ ਸਾਧੂ ਸੰਤ ਛਕਦੇ।
ਅੱਛਾ, ਅੱਛਾ। ਇਹ ਕਿੰਨੇ ਕੁ ਸਾਲ ਪੁਰਾਣਾ ਵੈਸੇ ਡੇਰਾ ਜੀ?
ਦੇਖੋ ਜੀ, ਇਹ ਤਾਂ ਸਾਡੇ ਤੋਂ ਸੋਝੀ ਤੋਂ ਵੀ ਪਹਿਲਾਂ ਦਾ, ਸਾਡੇ ਦਾਦੇ ਪੜਦਾਦਿਆਂ ਤੋਂ ਪਹਿਲਾਂ ਦਾ।
ਅੱਛਾ ਜੀ।
ਠੀਕ ਹੈ ਜੀ, ਅਸੀਂ ਤਾਂ ਜੋ ਬਾਬਾ ਜੀ ਲਾਲਗਿਰੀ ਜੀ ਹੁੰਦੇ ਸੀ, ਉੱਥੇ ਤੱਕ ਅਸੀਂ ਜਾਣਦੇ ਹਾਂ ਜੀ।
ਹਾਂਜੀ, ਹਾਂਜੀ। ਅੱਛਾ ਜੀ।
ਉਸ ਤੋਂ ਅੱਗੇ ਤੇ ਸੰਤ।
ਕੋਈ ਰਾਜੇ ਮਹਾਰਾਜਿਆਂ ਨਾਲ ਵੀ ਸੰਬੰਧਿਤ ਹੈਗਾ ਕੋਈ?
ਹਾਂਜੀ, ਹਾਂਜੀ।
ਉਹ ਕਿਸ ਤਰ੍ਹਾਂ ਦੀ ਦੇਖਦੇ ਹੋ ਤੁਸੀਂ?
ਇੱਥੇ ਹਾਥੀ ਹੁਥੀ ਵੀ ਰੱਖੇ ਹੋਏ ਸੀ, ਮਤਲਬ ਕਹਿੰਦੇ ਆ ਜੀ।
ਅੱਛਾ ਜੀ।
ਤੇ ਬਾਕੀ ਬਹੁਤ ਵਧੀਆ ਸੰਤ ਹੈ ਜੀ।
ਅੱਛਾ ਜੀ।
ਤੇ ਹੁਣ ਜੋ ਕੁਰਾਲੀ ਵਾਲੇ ਸੰਤ ਜੀ ਹੈ, ਉਹਨਾਂ ਕੇ ਮਤਲਬ ਉੱਥੇ ਬੈਠੇ ਹੈ ਮਹਾਤਮਾ ਜੀ।
ਅੱਛਾ ਜੀ।
ਤੇ ਅੱਗੇ ਉਹਨਾਂ ਦੇ ਸੰਤ ਬੈਠੇ ਹੈ।
ਹਾਂਜੀ।
ਤੇ ਬਹੁਤ ਮਤਲਬ ਪ੍ਰਾਚੀਨ ਮੰਦਿਰ ਹੈ ਸਾਡਾ ਜੋ ਹਾਂਜੀ, ਪਿੰਡ ਦਾ ਮੰਦਿਰ ਹੈ।
ਪ੍ਰਾਚੀਨ ਮੰਦਿਰ ਆ। ਅੱਛਾ ਜੀ।
ਤੇ ਸਾਰੀ ਸੰਗਤਾਂ ਉੱਥੇ ਝੁਕਦੀਆਂ ਸਾਡੇ ਪਿੰਡ ਦੀਆਂ। ਤੇ
ਜਿਹੜੀ ਜ਼ਮੀਨ ਦੱਸਦੇ ਆ, ਕਿੰਨੇ ਕੁ ਕਿੱਲੇ ਹੈਗੀ ਇਹ ਕੁੱਤਿਆਂ ਦੇ ਨਾਮ ਤੇ, ਦਰਵੇਸ਼ਾਂ ਦੇ ਨਾਮ ਤੇ?
ਦੇਖੋ ਜੀ, ਇਹ ਤਾਂ ਪਤਾ ਨਹੀਂ, ਲੇਕਿਨ ਕਾਫੀ ਜ਼ਮੀਨ ਹੈ ਜੀ।
ਅੱਛਾ ਜੀ।
ਹਾਂਜੀ।
ਆਈਡੀਆ ਜਾਂ ਮੈਂ ਸੁਣਿਆ ਸੀ, ਮੈਂ ਇੱਕ ਵੀਡੀਓ ਦੇਖੀ ਸੀ, ਕਹਿੰਦੇ 100 ਕਿੱਲੇ ਦੇ ਗੇੜ 'ਚ ਹੈ ਇਹਨਾਂ ਦੇ ਨਾਂ ਤੇ।
ਹਾਂਜੀ, ਇੰਨਾ ਹੋਏਗਾ।
ਤੇ ਇਹ ਦੱਸੋ ਵੀ ਜਿਹੜੀ ਇਹ ਜ਼ਮੀਨ ਆ, ਹੋਰ ਕੋਈ ਕਰਾਵੇ ਨਹੀਂ ਹੁੰਦੀ ਕਿ ਹੋ ਜਾਂਦੀ ਹੈ ਜੀ ਕੁੱਤਿਆਂ ਦੇ ਨਾਮ
ਨਹੀਂ ਜੀ, ਨਹੀਂ, ਕੁੱਤਿਆਂ ਦਾ ਨਾਮ ਹੈ ਜੀ।
ਇਹ ਪਿਛਲੀ ਕੋਈ ਪਰੰਪਰਾ ਚੱਲੀ ਆ ਰਹੀ ਹੈ, ਕਿਸ ਤਰ੍ਹਾਂ ਇਹ ਦੇਖਦੇ ਹੋ?
ਹਾਂਜੀ, ਹਾਂਜੀ, ਪਿਛਲੀ ਪਰੰਪਰਾ ਹੈ ਜੀ।
ਅੱਛਾ, ਕਿਸੇ ਦੇ ਨਾਂ ਦੇ ਕਰਾਓਗੇ ਨਹੀਂ ਹੋਏਗੀ?
ਨਹੀਂ ਹੋਏਗੀ।
ਚਲੋ ਠੀਕ ਆ ਜੀ, ਇਹ ਸੀ ਹਰਚਰਨ ਜੀ ਇੱਥੇ ਇਸੇ ਪਿੰਡ ਤੋਂ।
ਹਾਂਜੀ। ਹਾਂਜੀ।
ਤੇ ਡੇਰੇ ਤੋਂ ਬਾਹਰ ਆ ਜਾਈਏ ਤਾਂ, ਮੰਦਿਰ ਦੇ ਬਾਹਰ ਆ ਜਾਈਏ ਤਾਂ ਦੇਖ ਰਹੇ ਹੋ ਤੁਸੀਂ ਇੱਧਰ ਜਿਹੜਾ ਸ਼ਿਵ ਜੀ ਭਗਵਾਨ ਦੇ ਜਿਹੜੇ ਮੰਦਿਰ ਵੀ ਬਣੇ ਹੋਏ ਬਿਲਕੁਲ ਨਾਲ, ਤੇ ਇੱਧਰ ਵੀ ਜਿਹੜੇ ਆ ਮੰਦਿਰ ਬਣੇ ਹੋਏ ਆ। ਆਹ ਜਿਹੜੀ ਸਾਰੀ ਜਗ੍ਹਾ ਇਹ ਇਹਨਾਂ ਦੇ ਦਰਵੇਸ਼ਾਂ ਦੇ ਨਾਮ ਤੇ ਆ, ਕੁੱਤਿਆਂ ਦੇ ਨਾਮ ਤੇ ਹੈਗੀ ਆ। 162 ਕੋਈ ਦੱਸ ਰਿਹਾ, ਕੋਈ ਜਾਣੀ ਕਿ ਕਿੰਨੀ ਦੱਸ ਰਿਹਾ, ਜਾਣੀ ਕਿ ਕਰੋੜਪਤੀ ਜਿਹੜੇ ਇੱਥੇ ਦੇ ਕੁੱਤੇ ਆ। ਇਹ ਹੈ ਬਾਹਰ ਸਮਾਧਾਂ ਮਹੰਤ ਅਜੇ ਗਿਰੀ ਜੀ ਤੇ ਬਾਬਾ ਲਾਲ ਗਿਰੀ ਜੀ, ਉਹਨਾਂ ਦੀ ਸਮਾਧਾਂ ਤੇ ਪਿੱਛੇ ਹੈ ਮੰਦਿਰ। ਇਸ ਤਰ੍ਹਾਂ ਇਹ ਮੰਦਿਰ ਦਾ ਤੁਹਾਨੂੰ ਜਿਹੜਾ ਮੈਂ ਦਿਖਾ ਰਿਹਾ ਹੈਗਾ। ਸੋ ਇਹ ਸੀ ਕੁੱਤਿਆਂ ਵਾਲਾ ਡੇਰਾ, ਜਿੱਥੇ ਕੁੱਤਿਆਂ ਦਾ ਰਾਜ ਚੱਲਦਾ ਹੈ। ਉਹਨਾਂ ਦੇ ਨਾਂ ਤੇ ਜਿਹੜੀ ਆ ਕਰੋੜਾਂ ਦੀ ਜਾਇਦਾਦ ਆ। ਸੋ ਇਹਦੇ ਨਾਲ ਮੈਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ।